ਕੱਢ ਦੋ ਬੇਟੇ, ਕੱਢ ਦੋ।
ਆ ਜਾਓ, ਆ ਜਾਓ, ਆ ਜਾਓ।
Very good.
ਬਸ ਆ ਜੀ, ਫੋਟੋ ਇੱਥੋਂ ਖਿੱਚਾਂਗੇ।
ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਉਦਘਾਟਨ ਹੋ ਜਾਣਾ ਨਹੀਂ ਤਾਂ।
ਥੋੜਾ ਜਿਹਾ ਪਿੱਛੇ, ਪਿੱਛੇ। Okay sir.
ਕਿਤੇ ਕਿਤੇ ਕੀਤਾ ਜੀ?
ਅੱਜ ਅਸੀਂ ਪਿੰਡ ਖਾਨੇਵਾਲ, ਖਾਂਗ ਔਰ ਸੇਲਵਾਲਾ, ਸੌਰੀ, ਮੌਲਵੀ ਵਾਲਾ ਔਰ ਹਮਚੜੀ ਦੇ ਵਿੱਚ ਆਏ ਹਾਂ ਜੀ। ਸਿੱਖਿਆ ਕ੍ਰਾਂਤੀ ਦਾ ਹੈਗਾ ਜਿਹੜਾ ਪੂਰੇ ਪੰਜਾਬ ਦੇ ਵਿੱਚ ਬੜੇ ਵੱਡੇ ਚੰਗੇ ਤਰੀਕੇ ਦੇ ਨਾਲ ਜੋ ਡਿਵੈਲਪਮੈਂਟ ਹੋਈ ਹੈ, ਜੋ ਸਿੱਖਿਆ ਦੇ ਵਿੱਚ ਸੁਧਾਰ ਹੋਇਆ ਹੈ, ਚਾਹੇ ਉਹ ਚਾਰ ਦੀਵਾਰੀ ਦਾ ਹੋਵੇ, ਚਾਹੇ ਉਹ ਕਮਰਿਆਂ ਨੂੰ ਲੈ ਕੇ ਹੋਵੇ, ਚਾਹੇ ਉਹ ਪੈਖਾਨਿਆਂ ਦਾ ਹੋਵੇ, ਚਾਹੇ ਉਹ ਪੀਣ ਵਾਲੇ ਪਾਣੀ ਦਾ ਹੋਵੇ, ਚਾਹੇ ਉਹ ਬੱਚਿਆਂ ਦੇ ਬੈਠਣ ਲਈ ਹੋਵੇ, ਚਾਹੇ ਉਹ ਟੀਚਰਾਂ ਦੇ ਸਟਾਫ ਦਾ ਹੋਵੇ। ਕਿਉਂਕਿ 2022 ਤੋਂ ਪਹਿਲਾਂ ਜੋ ਹਾਲਾਤ ਸੀਗੇ ਸਕੂਲਾਂ ਦੇ, ਉਹ ਆਪਾਂ ਸਾਰੇ ਭਲੀ ਭਾਂਤ ਜਾਣਦੇ ਹਾਂ। ਔਰ ਅੱਜ ਜਿਹੜੇ ਸਰਕਾਰੀ ਸਕੂਲਾਂ ਦੇ ਰਿਜ਼ਲਟ ਆ ਰਹੇ ਨੇ ਜੋ, ਉਹ ਵੀ ਆਪਾਂ ਨੂੰ ਕਿਸੇ ਤੋਂ ਲੁਕੇ ਛਿਪੇ ਹੈ ਨਹੀਂ। ਅੱਜ ਸਰਕਾਰੀ ਸਕੂਲਾਂ ਦੇ ਟੀਚਰ ਚੈਲੰਜ ਕਰਨ ਲੱਗ ਪਏ ਕਿ ਸਾਡੀ ਪਹਿਲੀ ਕਲਾਸ ਤੋਂ ਲੈ ਕੇ ਪੰਜਵੀਂ ਕਲਾਸ ਦਾ ਬੱਚਾ, ਔਰ ਪ੍ਰਾਈਵੇਟ ਜਿੱਡਾ ਮਰਜ਼ੀ ਸਕੂਲ ਹੈ, ਉਹ ਵੀ ਪਹਿਲੀ ਕਲਾਸ ਤੋਂ ਲੈ ਕੇ ਪੰਜਵੀਂ ਕਲਾਸ ਤੱਕ ਦਾ ਬੱਚਾ ਲੈ ਆਵੇ, ਸਾਡੇ ਸਕੂਲ ਨਾਲ ਬਹਾ ਲਵੇ ਔਰ ਫਿਰ ਪਤਾ ਲੱਗੇਗਾ ਕਿ ਕਿਹੜਾ ਬੱਚਾ ਕੀ ਕੁਝ ਕਰ ਰਿਹਾ। ਸੋ ਅੱਜ ਮਾਡਲ ਜ਼ਮਾਨਾ ਹੈ ਜੀ, ਵੱਡੇ ਵੱਡੇ ਪ੍ਰੋਜੈਕਟ ਕਮਰਿਆਂ ਦੇ ਵਿੱਚ ਜਿਹੜੇ ਉਹ ਬੱਚਿਆਂ ਵਾਸਤੇ ਲਗਾ ਦਿੱਤੇ ਗਏ ਨੇ। ਸੋ ਸਿੱਖਿਆ ਦੇ ਵਿੱਚ ਬਹੁਤ ਵੱਡਾ ਜਿਹੜਾ ਉਹ ਬਦਲਾਅ ਹੈ, ਉਹ ਆਇਆ ਹੈ। ਔਰ ਖੇਡਾਂ ਵਤਨ ਪੰਜਾਬ ਦੀਆਂ ਦੀ ਸ਼ੁਰੂਆਤ ਕੀਤੀ, ਉਹਦੇ ਵਿੱਚ ਬੱਚਿਆਂ ਨੇ ਆਪਣਾ ਹੁਨਰ ਦਿਖਾਇਆ। ਬੱਚੇ ਸਟੇਟ ਲੈਵਲ ਤੇ, ਡਿਸਟ੍ਰਿਕਟ ਲੈਵਲ ਤੇ ਜਿਹੜੇ ਉਹ ਖੇਡ ਕੇ ਆਏ, ਨੈਸ਼ਨਲ ਲੈਵਲ ਤੇ ਵੀ ਬੱਚੇ ਨੇ ਜਿਹੜੇ ਉਹ ਮੈਡਲ ਲੈ ਕੇ ਆਏ। ਸੋ ਇਹ ਆਮ ਆਦਮੀ ਪਾਰਟੀ ਦੇ 3 ਸਾਲਾਂ ਦੇ ਕੀਤੇ ਹੋਏ ਕੰਮ ਨੇ। ਸੋ ਅੱਜ ਮੈਂ ਹਮਚਿੜੀ ਆਇਆ, ਮੈਂ ਇੱਥੇ ਨੁਕਸ ਕੱਢਣ ਵਾਸਤੇ ਨਹੀਂ ਆਇਆ, ਮੈਂ ਪੁੱਛਣ ਵਾਸਤੇ ਆਇਆ ਕਿ ਜੋ ਸਾਡਾ ਪੈਸਾ ਦਿੱਤਾ ਹੋਇਆ ਸੀਗਾ ਉਹ ਲੱਗ ਗਿਆ, ਅਗਰ ਹੋਰ ਕੋਈ ਘਾਟ ਰਹਿ ਗਈ ਹੈ ਤਾਂ ਮੈਨੂੰ ਦੱਸੋ, ਅਸੀਂ ਉਹ ਵੀ ਬਹੁਤ ਜਲਦ ਜਿਹੜੀ ਉਹ ਪੂਰੀ ਕਰਦੇ ਹਾਂ। 75 ਸਾਲਾਂ ਦੇ ਵਿੱਚ ਕਿਸੇ ਵੀ ਸਰਕਾਰ ਨੇ ਸਕੂਲਾਂ ਦੇ ਪ੍ਰਤੀ ਕੋਈ ਧਿਆਨ ਨਹੀਂ ਦਿੱਤਾ। ਜੇ ਦਿੱਤਾ ਹੁੰਦਾ ਤਾਂ ਸ਼ਾਇਦ ਇਹ ਹਾਲਾਤ ਨਹੀਂ ਸੀ ਬਣਨੇ, ਕਿਉਂਕਿ 12,731 ਮੁਲਾਜ਼ਮ ਪੱਕੇ ਕੀਤੇ ਮਾਨ ਸਾਹਿਬ ਦੀ ਗਵਰਨਮੈਂਟ ਨੇ, 20,000 ਨਵੇਂ ਟੀਚਰਾਂ ਦੀ ਭਰਤੀ ਕੀਤੀ, 17,000 ਸਕੂਲਾਂ ਦੇ ਵਿੱਚ ਵਾਈਫਾਈ ਜਿਹੜਾ ਉਹ ਕਨੈਕਸ਼ਨ ਦਿੱਤਾ।
ਸੋ ਇਹ ਨੇ ਸਕੂਲਾਂ ਦੇ ਜਿਹੜੇ ਕੰਮ ਹੋਏ ਹੋਏ। ਬੱਸਾਂ 150 ਸਕੂਲਾਂ 'ਚ ਬੱਸਾਂ ਲਾਈਆਂ ਕਿ ਜਿਹੜੀਆਂ ਬੱਚੇ ਦੂਰ ਸੀਗੇ ਸਕੂਲਾਂ ਤੋਂ ਕਿਲੋਮੀਟਰ 2 ਮੀਟਰ, ਕਿਲੋ 2 ਮੀਟਰ ਤੇ ਉਹਨਾਂ ਰੋਡ ਦਾ ਜਿਹੜਾ ਕੰਮ ਬੱਸ ਉਹ ਕਰਦੀਆਂ ਨੇ। ਸੋ ਅੱਜ ਮੈਨੂੰ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਸਾਡੇ ਦਿੱਤੇ ਹੋਏ ਪੈਸੇ ਤੋਂ ਉਦਘਾਟਨ ਕਰ ਰਹੇ ਹਾਂ ਔਰ ਚੰਗਿਆਂ ਬੱਚਿਆਂ ਨੂੰ ਇੱਕ ਮਾਹੌਲ ਸਕੂਲਾਂ ਦੇ ਵਿੱਚ ਮਿਲ ਰਿਹਾ।